ਪੂਰੇ ਹੀ ਪੰਜਾਬ ਭਰ ਦੇ ਵਿੱਚ ਲੋਹੜੀ ਦਾ ਦਿਨ ਜਿਹੜਾ ਉਹ ਪਤੰਗਬਾਜ਼ੀ ਕਰਕੇ ਮਨਾਇਆ ਜਾਂਦਾ। ਤਾਂ ਜ਼ਿਆਦਾਤਰ ਗੱਲ ਕਰੀਏ amritsar ਦੀ, ਤਾਂ amritsar ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਜਿਹੜੇ ਨੇ ਉਹ ਪਤੰਗਬਾਜ਼ੀ ਕਰਦੇ ਨੇ। ਤਾਂ ਉਸ ਤੋਂ ਪਹਿਲਾਂ ਜਿਹੜੀ ਪਤੰਗ ਆ ਉਹ ਕਿਸ ਤਰ੍ਹਾਂ ਤਿਆਰ ਕੀਤੀ ਜਾ ਰਹੀ ਹੈ, ਤਾਂ ਉਹ ਅਸੀਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਕਾਰੀਗਰਾਂ ਦੇ ਵੱਲੋਂ ਜਿਹੜੀਆਂ ਪਤੰਗਾਂ ਨੇ ਉਹ ਤਿਆਰ ਬਰ ਤਿਆਰ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਕੁਝ ਹੀ ਦਿਨ ਰਹਿ ਚੁੱਕੇ ਨੇ ਤਾਂ ਲੋਹੜੀ ਦੇ ਦਿਨ ਜਿਹੜੀ ਆ ਉਹ ਪਤੰਗਬਾਜ਼ੀ ਪੂਰੇ ਹੀ ਪੰਜਾਬ ਭਰ ਦੇ ਵਿੱਚ ਕੀਤੀ ਜਾਏਗੀ। ਤਾਂ ਜਿਸ ਕਾਰੀਗਰ ਦੇ ਕੋਲ ਅਸੀਂ ਪਹੁੰਚੇ ਹੋਏ ਹਾਂ, ਤਾਂ ਇਹਨਾਂ ਦੀਆਂ ਪਤੰਗਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਾਂਦੀਆਂ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਉਹਨਾਂ ਦੇ ਵੱਲੋਂ ਹੁਣ ਜਿਹੜਾ ਵਾ ਪਤੰਗ ਨੂੰ ਤਿਆਰ ਕਰਨ ਦੇ ਲਈ ਜਿਹੜਾ ਕਾਗਜ਼ ਦਾ ਵਾ ਇਸਤੇਮਾਲ ਉਹ ਕੀਤਾ ਜਾਂਦਾ, ਤਾਂ ਉਸ ਦੇ ਨਾਲ ਜਿਹੜੀ ਆ ਕਟਿੰਗ ਵੀ ਕੀਤੀ ਜਾ ਰਹੀ ਆ। ਤਾਂ ਜਿਹੜੀ ਕਟਿੰਗ ਕੀਤੀ ਜਾ ਰਹੀ ਆ ਕਾਗਜ਼ ਦੇ ਉੱਪਰ, ਤਾਂ ਇਸ ਦੇ ਨਾਲ ਜਿਹੜੀ ਆ ਪਤੰਗ ਆ ਉਹ ਤਿਆਰ ਬਰ ਤਿਆਰ ਕੀਤੀ ਜਾਏਗੀ। ਤਾਂ ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਾ- ਅਹ ਕਾਰੀਗਰ ਨੇ, ਤਾਂ ਉਹਨਾਂ ਦੇ ਵੱਲੋਂ ਦਿਨ ਰਾਤ ਜਿਹੜੀਆਂ ਪਤੰਗਾਂ ਨੇ ਉਹ ਤਿਆਰ ਕੀਤੀਆਂ ਜਾ ਰਹੀਆਂ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਜਿਹੜੇ ਨੇ ਉਹ ਪਤੰਗਬਾਜ਼ੀ ਖਰੀਦ ਕਰਨ ਦੇ ਲਈ ਵੀ ਲਗਾਤਾਰ ਵੱਖ-ਵੱਖ ਮਾਰਕੀਟ ਦੇ ਵਿੱਚ ਪਹੁੰਚਦੇ ਪਏ ਨੇ। ਤਾਂ ਪਰ ਅਸੀਂ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਘਰ ਦੇ ਵਿੱਚ ਜਿਹੜੀਆਂ ਪਤੰਗਾਂ ਨੇ ਉਹ ਤਿਆਰ ਕੀਤੀਆਂ ਜਾ ਰਹੀਆਂ ਨੇ। ਤਾਂ ਸਾਡੇ ਨਾਲ ਨੇ ਕਾਰੀਗਰ ਵਿਕਰਮ ਸਿੰਘ। ਤਾਂ ਸਰ, ਕੀ ਕਹਿਣਾ ਚਾਹੁੰਦੇ ਹੋ, ਜਿਹੜੀਆਂ ਪਤੰਗਾਂ ਤਿਆਰ ਬਰ ਤਿਆਰ ਕੀਤੀਆਂ ਜਾ ਰਹੀਆਂ ਨੇ ਤੁਹਾਡੇ ਵੱਲੋਂ ਘਰ ਦੇ ਵਿੱਚ?
ਪਹਿਲਾਂ ਦਾਸ ਵੱਲੋਂ ਫਤਿਹ ਕਬੂਲ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਕੀ ਕਹਿਣਾ ਚਾਹੁੰਦੇ ਹੋ, ਜਿਹੜੀਆਂ ਪਤੰਗਾਂ ਤੁਹਾਡੇ ਵੱਲੋਂ ਤਿਆਰ ਕੀਤੀਆਂ ਜਾ ਰਹੀਆਂ ਨੇ, ਤਾਂ ਕਿਸ ਤਰ੍ਹਾਂ ਜਿਹੜਾ ਕਾਗਜ਼ ਆ ਉਸ ਨੂੰ ਤਿਆਰ ਕੀਤਾ ਜਾਂਦਾ? ਕਿਉਂਕਿ ਅਸੀਂ ਦੇਖਦੇ ਪਏ ਹਾਂ ਕਿ ਤੁਸੀਂ ਡਿਜ਼ਾਈਨ ਜਿਹੜਾ ਵਾ ਉਹ ਕੈਂਚੀ ਦੇ ਨਾਲ ਕਟਿੰਗ ਕਰਕੇ ਇਸ ਕਾਗਜ਼ ਦੇ ਉੱਪਰ ਪਾ ਰਹੇ ਹੋ।
ਇਹ ਤੁਹਾਨੂੰ ਪਤਾ ਹੋਣਾ ਸਾਡਾ ਕੰਮ ਇਹੋ ਜਿਹਾ, ਮਸ਼ੀਨਾਂ ਤੇ ਹੈਗੀਆਂ ਨਹੀਂ, ਮਸ਼ੀਨਾਂ 'ਚ ਕਟਿੰਗ ਹੋਣੀ ਵੀ ਨਹੀਂ। ਜੋ ਜੋ ਰੱਬ ਨੇ ਹੱਥ ਲਾਤੇ ਸਭ ਤੋਂ ਵਧੀਆ ਲਾਤੇ ਆ, ਇਹਦੇ ਨਾਲ ਹੀ ਕਟਿੰਗ ਹੋਣੀ ਆ। ਤੇ ਆਹ ਤੁਸੀਂ ਵੇਖ ਸਕਦੇ ਹੋ ਜਿਵੇਂ ਪਾਕਿਸਤਾਨੀ ਡਿਜ਼ਾਈਨ ਪਏ ਆ, ਤੇ ਅੱਜ ਕੱਲ੍ਹ ਇਹੋ ਚੱਲ ਰਹੀਆਂ ਪਾਕਿਸਤਾਨੀ ਪਤੰਗਾਂ। ਹਾਂਜੀ,
ਤਾਂ ਸਭ ਤੋਂ ਜ਼ਿਆਦਾ ਡਿਮਾਂਡ ਕਿਹਦੀ ਹੈ ਜੀ?
ਇਸ ਟਾਈਮ ਆਸਟ੍ਰੇਲੀਆ ਦਾ ਫਲੈਗ ਚੱਲ ਰਿਹਾ ਸਭ ਤੋਂ ਜ਼ਿਆਦਾ ਇਸ ਟਾਈਮ, ਤੇ ਯੂਕੇ ਦਾ ਫਲੈਗ, ਇਹ ਦੋਨੋਂ।
ਤਾਂ ਨੌਜਵਾਨ ਜਦੋਂ ਤੁਹਾਡੇ ਕੋਲ ਇੱਥੇ ਪਤੰਗ ਲੈਣ ਦੇ ਲਈ ਪਹੁੰਚਦੇ ਨੇ ਤਾਂ ਕੀ ਕਹਿੰਦੇ ਨੇ ਆ ਕੇ ਤੁਹਾਨੂੰ?
ਆ ਕੇ ਬਸ ਆਸਟ੍ਰੇਲੀਆ ਫਲੈਗ ਦੇ ਦਿਓ ਜਾਂ ਪਾਕਿਸਤਾਨੀ ਦੇ ਦਿਓ, ਬਸ ਇਹ ਦੋ ਹੀ ਚੀਜ਼ਾਂ ਡਿਮਾਂਡ ਕਰ ਰਹੇ। ਹਾਂਜੀ,
ਤਾਂ ਕਿੰਨੀਆਂ ਕੁ ਜਿਹੜੀਆਂ ਇਸ ਵਾਰ ਪਤੰਗਬਾਜ਼ੀ ਹੈ ਤੁਹਾਡੇ ਵੱਲੋਂ ਜਿਹੜੀ ਆ ਉਹ ਤਿਆਰ ਬਰ ਤਿਆਰ ਕੀਤੀ ਜਾ ਰਹੀ ਹੈ ਘਰ ਦੇ ਵਿੱਚ?
ਅਣਗਿਣਤ, ਪਤਾ ਹੀ ਨਹੀਂ ਸਾਨੂੰ ਵੀ ਗਿਣਤੀ ਨਹੀਂ ਪਤਾ ਹੈ ਕਿ ਕਿੰਨੀਆਂ ਆਪਾਂ ਬਣਾ ਚੁੱਕੇ ਆ ਤੇ ਕਿੰਨੀਆਂ ਅਸੀਂ ਵੇਚ ਚੁੱਕੇ ਆ। ਲੋਕਾਂ ਦੀ ਡਿਮਾਂਡ ਇੰਨੀ ਕੁ ਜ਼ਿਆਦਾ ਵਾ, ਇੰਨੀ ਕੁ ਜ਼ਿਆਦਾ ਵਾ ਕਿ ਸਾਡੇ ਕੋਲ ਟਾਈਮ ਹੀ ਨਹੀਂ ਹੈਗਾ।
ਤਾਂ ਤੁਹਾਡੇ ਵੱਲੋਂ ਕਿੰਨੇ ਇਸ ਵਾਰ ਜਿਹੜੇ ਡਿਜ਼ਾਈਨ ਨੇ ਉਹ ਤਿਆਰ ਕੀਤੇ ਗਏ ਨੇ?
ਹਜ਼ਾਰਾਂ ਦੀ ਗਿਣਤੀ ਨਾਲ, ਸਾਨੂੰ ਆਪ ਭੁੱਲ ਗਏ ਡਿਜ਼ਾਈਨ, ਤੇ ਲੋਕੀ ਸਾਨੂੰ ਕਹਿੰਦੇ ਆਹ ਡਿਜ਼ਾਈਨ ਪਾ ਦਿਓ, ਫੋਟੋਆਂ ਭੇਜ ਭੇਜ ਕੇ ਆਹ ਪਾ ਦਿਓ। ਇੰਨਾ ਸਾਡਾ ਮਤਲਬ ਡਿਜ਼ਾਈਨ ਹੋ ਗਿਆ ਇਸ ਟਾਈਮ।
ਤਾਂ ਤੁਹਾਡਾ ਬਹੁਤ ਨਾਮ ਆ ਜੇਕਰ ਗੱਲ ਕਰੀਏ ਪਤੰਗਾਂ ਦੇ ਵਿੱਚ, ਤਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਤੁਹਾਡੀਆਂ ਪਤੰਗਾਂ ਹੁਣ ਤੱਕ ਕਿੱਥੋਂ ਕਿੱਥੋਂ ਤੱਕ ਜਾ ਚੁੱਕੀਆਂ ਨੇ?
ਸਾਰੀਆਂ ਕੰਟਰੀਆਂ ਲਗਭਗ, ਆਸਟ੍ਰੇਲੀਆ, ਕੈਨੇਡਾ, ਫਰਾਂਸ, ਯੂਕੇ, ਇਹ ਸਾਰੀਆਂ ਕੰਟਰੀਆਂ ਲਗਭਗ ਜਿਹੜੀਆਂ ਚੰਗੀਆਂ ਜਿੱਥੇ ਕਾਈਟ ਫਲਾਈਂਗ ਹੁੰਦੀ ਉੱਥੇ ਗਈਆਂ। ਹਾਂਜੀ।
ਤਾਂ ਕਿਸ ਤਰ੍ਹਾਂ ਤੁਹਾਡਾ ਸੰਪਰਕ ਹੁੰਦਾ ਉਹਨਾਂ ਦੇ ਨਾਲ?
ਮੇਰਾ ਆਪਣਾ ਪੇਜ ਹੈਗਾ Star Kite Maker and Shop ਦੇ ਨਾਂ ਤੇ, ਉੱਥੇ ਮੈਨੂੰ ਲੋਕੀ ਕੰਟੈਕਟ ਕਰ ਲੈਂਦੇ ਆ। ਮੇਰਾ ਉੱਥੇ ਮੋਬਾਈਲ ਨੰਬਰ ਵੀ ਹੈ, ਉਹ ਫਿਰ ਮੈਨੂੰ WhatsApp ਤੇ ਮੈਸੇਜ ਕਰ ਦਿੰਦੇ, ਇਸ ਤਰ੍ਹਾਂ ਹੀ ਆਪਾਂ ਆਰਡਰ ਲੈ ਲਈਦਾ ਤੇ ਗੱਲ ਹੋ ਜਾਂਦੀ ਸਾਡੀ।
ਤਾਂ ਆਰਡਰ ਤੋਂ ਬਾਹਰ ਕਿਸ ਤਰ੍ਹਾਂ ਤੁਹਾਡੇ ਵੱਲੋਂ ਜਿਹੜਾ ਵਾ ਉੱਥੋਂ ਭੇਜੀਆਂ ਜਾ ਰਹੀਆਂ ਨੇ ਪਤੰਗਾਂ?
ਅਸੀਂ ਬਾਈ ਕੋਰੀਅਰ ਵੀ ਕਰਦੇ ਹਾਂ, ਬਾਈ ਕੰਟੇਨਰ ਵੀ ਕਰਦੇ ਹਾਂ। ਜਿਵੇਂ ਦਾ ਕਸਟਮਰ ਹੋਵੇ, ਜੇ ਕਿਸੇ ਕੋਲ ਪੈਸੇ ਘੱਟ ਆ ਫਿਰ ਕੰਟੇਨਰ ਦਾ ਹੀ ਭੇਜਦੇ ਹਾਂ, ਤੇ ਜੇ ਕੋਈ ਕਹੇ ਇਹੋ ਜਿਹੇ ਵੀ ਹੁੰਦੇ ਆ, ਕਹਿੰਦੇ ਸਾਨੂੰ ਹੁਣੇ ਹੀ ਚਾਹੀਦਾ ਮਾਲ, ਫਿਰ ਆਪਾਂ ਬਾਈ ਕੋਰੀਅਰ ਭੇਜ ਦਈਦਾ।
ਤਾਂ ਅਸੀਂ ਦੇਖਦੇ ਪਏ ਹਾਂ ਕਿ ਇਸ ਵਾਰ ਤੁਸ- ਤੁਹਾਡੇ ਵੱਲੋਂ ਜਿਹੜਾ ਪਤੰਗ ਵੱਡੀ ਤਿਆਰ ਕੀਤੀ ਗਈ ਹੈ, ਤਾਂ ਉਹਦਾ ਕਾਗਜ਼ ਵੀ ਹੋਰ ਤਰ੍ਹਾਂ ਦਾ ਲੱਗਦਾ ਪਿਆ। ਕਿਹੜੇ ਕਾਗਜ਼ ਦੇ ਨਾਲ ਪਤੰਗ ਤਿਆਰ ਕੀਤੀ ਗਈ ਹੈ?
ਪੇਪਰ ਸਾਨੂੰ ਆਸਟ੍ਰੇਲੀਆ ਤੋਂ ਭੇਜਿਆ ਸੀ, ਇਹ ਸਪੈਸ਼ਲ ਪੇਪਰ ਹੈ, ਇਹਦੇ ਨਾਲ ਦਾ ਪੇਪਰ ਆਉਂਦਾ ਨਹੀਂ ਹੈ, ਚੀਤੇ ਵਾਲਾ, ਟਾਈਗਰ ਵਾਲਾ, ਤੇ ਹਾਂ, ਤੇ ਇਹ ਬਹੁਤ ਇਸ ਟਾਈਮ ਕਿਸੇ ਪੇਪਰ ਕਿਸੇ ਕੋਲ ਪੇਪਰ ਨਹੀਂਗਾ, ਇਹ ਸਿਰਫ ਸਾਡੀ ਸ਼ੋਪ ਤੇ ਹੀ ਹੈ, ਕਿਸੇ ਕੋਲ ਵੀ ਨਹੀਂਗਾ ਪੇਪਰ ਇਹ।
ਟਾਈਗਰ ਵਾਲਾ ਜਿਹੜਾ ਗੁੱਡਾ ਤਿਆਰ ਕੀਤਾ ਗਿਆ। ਤਾਂ ਪਹਿਲਾ ਗੁੱਡਾ ਜੇਕਰ ਗੱਲ ਕਰੀਏ ਤਾਂ ਤੁਹਾਡੇ ਵੱਲੋਂ ਹੀ ਤਿਆਰ ਕੀਤਾ ਗਿਆ।
ਹਾਂਜੀ, ਇਹ ਇਸ ਪੇਪਰ ਤੇ ਹੀ ਤਿਆਰ ਕੀਤਾ, ਇਹ ਕਿਸੇ ਕੋਲ ਪੇਪਰ ਨਹੀਂਗਾ ਸਾਰੀ ਮਾਰਕੀਟ।
ਤਾਂ ਜੇਕਰ ਅਸੀਂ ਗੱਲ ਕਰੀਏ ਤਾਂ ਤੁਹਾਡੇ ਕਾਰੀਗਰ ਥੱਲੇ ਜਿਹੜੀਆਂ ਪਤੰਗਾਂ ਤਿਆਰ ਕਰਦੇ ਪਏ ਨੇ, ਤਾਂ ਪਤੰਗਾਂ ਕਿਸ ਤਰ੍ਹਾਂ ਤਿਆਰ ਕੀਤੀਆਂ ਜਾਂਦੀਆਂ ਨੇ? ਕਿਉਂਕਿ ਅਕਸਰ ਜਿਹੜੇ ਤੀਲੇ ਨੇ ਉਹਦੀ ਕਟਿੰਗ ਕਿਸ ਤਰ੍ਹਾਂ ਕੀਤੀ ਜਾਂਦੀ ਹੈ?
ਤੀਲਾ ਅਸੀਂ ਵਾਂਸ ਚੋਂ ਕੱਢ ਕੇ ਯੂਜ਼ ਕਰੀਦਾ ਵਾ। ਵਾਂਸ ਤੁਸੀਂ ਫਰਵਰੀ 'ਚ ਕਿਤੇ ਆਓਗੇ, ਤੁਹਾਨੂੰ ਵਾਂਸ ਵਿਖਾਵਾਂਗੇ ਆਪਾਂ ਕਿਸ ਤਰ੍ਹਾਂ ਮੰਗਵਾਈ ਦਾ, ਕਿਸ ਤਰ੍ਹਾਂ ਆਪਾਂ ਉਹਨੂੰ ਤੀਲਾ ਕੱਢੀਦਾ। ਬਕਾਇਦਾ ਕਾਰੀਗਰ ਲਾਈਦਾ, ਉਹ ਸਾਈਜ਼ ਦੇ ਤੀਲੇ ਆਪੀ ਕਟਿੰਗ ਕਰਕੇ ਫਿਰ ਸਾਰਾ ਸਾਲ ਹੀ ਇਹੋ ਕੰਮ ਚੱਲਦਾ ਕਟਿੰਗਾਂ ਦਾ। ਹਾਂਜੀ।
ਤਾਂ ਜਿਹੜੇ ਵਾਂਸ ਤੁਹਾਡੇ ਵੱਲੋਂ ਦੱਸਿਆ ਜਾ ਰਿਹਾ ਮੰਗਵਾਏ ਜਾਂਦੇ ਨੇ, ਤਾਂ ਕਿੱਥੋਂ ਮੰਗਵਾਏ ਗਏ ਨੇ ਵਾਂਸ ਜਿਹੜੇ?
ਇਹ ਵਾਂਸ ਹੁੰਦੇ ਆ ਅਸਾਮ ਤੋਂ, ਇੱਥੇ ਜਿਹੜੇ ਡੀਲਰ ਆ ਉਹਨਾਂ ਕੋਲ ਹੁੰਦਾ ਵਾਂਸ ਸਾਰਾ, ਤੇ ਫਿਰ ਉਹਨਾਂ ਕੋਲ ਅਸੀਂ ਚੁੱਕ ਲਈਦਾ ਇਕੱਠਾ ਹੀ, ਦੋ ਸੌ ਵਾਂਸ ਚੁੱਕ ਲਿਆ, ਤਿੰਨ ਸੌ ਵਾਂਸ ਚੁੱਕ ਲਿਆ, ਜਿੰਨੀ ਕੁ ਸਾਡੀ ਡਿਮਾਂਡ ਹੈ ਉਸ ਹਿਸਾਬ ਨਾਲ ਆਪਾਂ ਉਹਨਾਂ ਕੋਲ ਚੁੱਕ ਲਈਦਾ।
ਤਾਂ ਇੱਕ ਵਾਂਸ ਦੇ ਵਿੱਚੋਂ ਕਿੰਨੇ ਕੁ ਟੋਟਲ ਜਿਹੜੇ ਤੀਲੇ ਨੇ ਉਹ ਬਣ ਜਾਂਦੇ ਨੇ?
ਦੇਖੋ, ਅਸੀਂ ਚਾਰ ਸੌ ਵਾਂਸ ਲਈਦਾ ਵਾ, ਸਾਰਾ ਸਾਲ ਸਾਡਾ ਨਿਕਲ ਜਾਂਦਾ, ਚਾਰ ਸੌ ਵਾਂਸ ਦੇ ਕਰੀਬ ਸਾਨੂੰ ਯੂਜ਼ ਹੁੰਦਾ।
ਤਾਂ ਪੂਰੇ ਬਾਰਾਂ ਮਹੀਨੇ ਤੁਸੀਂ ਲੋਹੜੀ ਦਾ ਇੰਤਜ਼ਾਰ ਕਰਦੇ ਹੋ, ਤਾਂ ਲਗਾਤਾਰ ਤੁਹਾਡੇ ਵੱਲੋਂ ਪਤੰਗਾਂ ਜਿਹੜੀਆਂ ਨੇ ਉਹ ਤਿਆਰ ਬਰ ਤਿਆਰ ਕੀਤੀਆਂ ਜਾਂਦੀਆਂ ਨੇ।
ਇੰਤਜ਼ਾਰ ਦੇ ਦੱਸਾਂ ਕਿ ਇੰਤਜ਼ਾਰ ਹੁਣ ਲੋਕਾਂ ਦੀ ਇੰਨਾ ਕਰੇਜ਼ ਵੱਧ ਗਿਆ ਕਿ ਬਾਰਾਂ ਮਹੀਨੇ ਹੀ ਸਾਡਾ ਕੰਮ ਹੈ, ਤੇ ਗਰਾਊਂਡਾਂ ਦੇ ਵਿੱਚ ਤੇ ਹਰ ਵੀਕ ਮਤਲਬ ਡੇਲੀ ਪਤੰਗਬਾਜ਼ੀ ਹੁੰਦੀ। ਤੁਸੀਂ ਕਿਤੇ ਕਿਸੇ ਦਿਨ ਜਾਣਾ, ਰਣਜੀਤ ਐਵਨਿਊ ਹੋ ਗਿਆ, ਭਲਾਈ ਕੇਂਦਰ ਹੋ ਗਈ, ਗਰਾਊਂਡ ਕਿਲਾ ਕਿਲਾ ਹੋ ਗਿਆ, ਇਹ ਸਾਰੀਆਂ ਗਰਾਊਂਡਾਂ 'ਚ ਪਤੰਗਬਾਜ਼ੀ ਹੁੰਦੀ ਹੈ ਡੇਲੀ, ਬਿਨਾਂ ਹਵਾ ਪ੍ਰੋਪਰ ਹੋਣੀ ਚਾਹੀਦੀ ਹੈ।
ਹਾਂਜੀ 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 ਦੋ ਨੰਬਰ। ਤਾਂ ਸਾਰੀਆਂ ਪਤੰਗਾਂ ਤੁਹਾਡੇ ਕੋਲ ਹੀ ਲੈ ਕੇ ਜਾਂਦੇ ਨੇ ਨੌਜਵਾਨ ਜਦੋਂ ਇਹ ਪਤੰਗਬਾਜ਼ੀ ਕਰਨ ਦੇ ਲਈ ਜਿਹੜੇ ਮੇਲੇ ਲੱਗਦੇ ਨੇ ਜਾਂ ਫਿਰ ਹੋਰ ਵੀ ਗਰਾਊਂਡਾਂ ਦੇ ਵਿੱਚ ਪਤੰਗਬਾਜ਼ੀ ਕਰਦੇ ਨੇ ਨੌਜਵਾਨ?
ਹਾਂਜੀ, ਕੁਛ ਕਾਰੀਗਰ ਹੋਰ ਵੀ ਹੈਗੇ ਨੇ ਜਿਹੜੇ ਪਤੰਗਾਂ ਗਰਾਊਂਡ ਦੀਆਂ ਬਣਾਉਂਦੇ ਆ, ਇਸ ਤਰ੍ਹਾਂ ਹੀ ਸਾਰੇ ਮਿਕਸ ਹੋ ਜਾਂਦੇ ਆ। ਹਾਂਜੀ।
ਤਾਂ ਨੌਜਵਾਨਾਂ ਨੂੰ ਕੀ ਮੈਸੇਜ ਆ ਤੁਹਾਡਾ?
ਮੈਂ ਨੌਜਵਾਨਾਂ ਨੂੰ ਇਹ ਮੈਸੇਜ ਦੇਵਾਂਗਾ ਕਿ ਚਾਈਨਾ ਡੋਰ ਨੂੰ ਅਵੋਇਡ ਕਰਨਾ ਤੇ ਦੂਜੀ ਡੋਰ ਨੂੰ ਜ਼ਿਆਦਾ ਤੋਂ ਜ਼ਿਆਦਾ ਪ੍ਰਮੋਟ ਕਰੋ ਤੇ ਜ਼ਿਆਦਾ ਜਿਹੜਾ ਆਮ ਡੋਰ ਤੇ ਹੀ ਪਤੰਗਬਾਜ਼ੀ ਕਰੋ, ਤੁਹਾਨੂੰ ਵੀ ਮਜ਼ਾ ਆਏਗਾ ਤੇ ਸਾਰਿਆਂ ਨੂੰ ਮਜ਼ਾ ਆਏਗਾ ਪਤੰਗਬਾਜ਼ੀ ਦਾ। ਜੇ ਕੱਟੀ ਜਾਂਦੀ ਕੱਟੀ ਜਾਵੇ, ਕੋਈ ਗੱਲ ਨਹੀਂ, ਪਰ ਡੋਰ ਆਪਣਾ ਆਮ ਹੀ ਯੂਜ਼ ਕਰੋ।
ਗੱਲ ਤਾਂ ਤੁਹਾਡੇ ਵੱਲੋਂ ਬਿਲਕੁਲ ਠੀਕ ਕੀਤੀ ਗਈ ਹੈ, ਚਾਈਨਾ ਡੋਰ ਜਿਹੜੀ ਆ ਉਹ ਨਾ ਵਰਤੀ ਜਾਵੇ, ਪਰ ਜ਼ਿਆਦਾਤਰ ਨੌਜਵਾਨ ਤੁਹਾਡੇ ਕੋਲ ਜਦੋਂ ਇੱਥੇ ਪਤੰਗਾਂ ਗੁੱਡੀਆਂ ਖਰੀਦਣ ਦੇ ਲਈ ਪਹੁੰਚਦੇ ਨੇ, ਕੀ ਉਹ ਗੱਟੂ ਦੀ ਡਿਮਾਂਡ ਕਰਦੇ ਨੇ ਤੁਹਾਡੇ ਕੋਲੋਂ?
ਹਾਂਜੀ। ਮੇਰੇ ਕੋਲ ਆਉਂਦੇ ਆ, ਮੈਨੂੰ ਬੜੇ ਫੋਨ ਆਉਂਦੇ ਆ, ਡਿਮਾਂਡ ਹੁੰਦੀ ਆ ਗੱਟੂਆਂ ਦੀ, ਪਰ ਅਸੀਂ ਨਾ ਕਦੀ ਪ੍ਰਮੋਟ ਕੀਤਾ, ਇੰਨੇ ਸਾਲ ਹੋ ਗਏ ਸਾਨੂੰ ਕੰਮ ਕਰਦੇ ਨੇ। ਦੇਖੋ ਭਾਜੀ, ਨਾਲ ਕੁਛ ਨਹੀਂ ਜਾਣਾ, ਜੇ ਕਿਸੇ ਦੀ ਆਪਾਂ ਜਾਨ ਬਚਾ ਸਕਦੇ ਹਾਂ ਆਪਣੇ ਹੱਥ 'ਚ ਆ। ਇਹ ਅਸੀਂ ਚਾਈਨਾ ਡੋਰ ਢਾ ਕੇ ਲੋਕਾਂ ਦੀ ਜਾਨ ਗਵਾਉਂਦੇ ਆ।
ਪਰਿੰਦਿਆਂ ਦੀ ਜਾਨ ਗਵਾਉਣ ਡੇ ਆ। ਇਹ ਤੇ ਸਾਨੂੰ ਚਾਹੀਦਾ, ਸਾਨੂੰ ਸ਼ਰਮ ਚਾਹੀਦੀ ਕਿ ਅਸੀਂ ਅਹ, ਕੋਈ ਜਾਨੀ ਨੁਕਸਾਨ ਨਾ ਕਰੀਏ। ਕਿਸੇ ਨੂੰ ਕੀ ਪਤਾ ਕਿਹਦੀ ਪਤੰਗ ਕਿਹਦੇ ਗਲ 'ਚ ਪੈ ਗਈ। ਤੇ ਇਹ ਤੇ ਸਰਕਾਰ ਨੂੰ ਚਾਹੀਦਾ ਕਿ ਇਹ ਇਹ ਬਿਲਕੁਲ ਹੀ ਬੰਦ ਕਰ ਦੇ।
ਤਾਂ ਚਾਈਨਾ ਡੋਰ ਨੂੰ ਕੱਟਣ ਦੇ ਲਈ ਕਿਹੜੀ ਹੁਣ ਤੁਹਾਡੇ ਵੱਲੋਂ ਡੋਰ ਜਿਹੜੀ ਇਸ ਵਾਰ ਮੰਗਵਾਈ ਗਈ ਹੈ?
ਸਾਡੇ ਕੋਲ ਇਸ ਟਾਈਮ ਬਾਰਾਂ ਤਾਰ, ਸੋਲਾਂ ਤਾਰ ਬਹੁਤ ਹੀ ਵਧੀਆ ਡੋਰ ਹੈ। ਤੇ ਮੈਂ ਤਾਂ ਕਹਿੰਦਾ ਕਿ ਸਾਰੇ ਤੁਸੀਂ ਵੀ ਆਪਣੇ ਚੈਨਲਾਂ ਵੱਲੋਂ ਜਿੰਨਾ ਹੋ ਸਕਦਾ ਗੱਟੂ ਦੇ ਅਮ, ਚੱਲੋ ਖਿਲਾਫ ਤੇ ਆਮ ਡੋਰ ਨੂੰ ਪ੍ਰਮੋਟ ਕਰੋ, ਜ਼ਿਆਦਾ ਵਧੀਆ।
ਤਾਂ ਜਿਹੜੀ ਬਰੇਲੀ ਤੋਂ ਡੋਰ ਤੁਹਾਡੇ ਵੱਲੋਂ ਮੰਗਵਾਈ ਗਈ ਆ, ਉਹ ਕਿਸ ਤਰ੍ਹਾਂ ਤਿਆਰ ਹੁੰਦੀ ਹੈ?
ਉਹ ਡੋਰ ਮਾਝੇ ਵਾਲੀ ਜਿਵੇਂ ਪਹਿਲਾਂ ਚੱਲਦੀ ਹੁੰਦੀ ਸੀ। ਤੇ
ਪੁਰਾਣੇ ਸਮੇਂ ਦੇ ਵਿੱਚ ਜਿਹੜੇ ਬਜ਼ੁਰਗ ਨੇ ਜਾਂ ਫਿਰ ਹੋਰ ਵੀ ਨੌਜਵਾਨ ਨੇ ਸਾਰਾ ਸਾਰਾ ਦਿਨ ਇੰਤਜ਼ਾਰ ਕਰਦੇ ਸੀ, ਉੱਥੇ ਜਾ ਕੇ ਡੋਰ ਉਹਨਾਂ ਦੇ ਵੱਲੋਂ ਤਿਆਰ ਬਰ ਤਿਆਰ ਕਰਵਾਈ ਜਾਂਦੀ ਸੀ।
ਮੈਂ ਕਿਹਾ ਲੰਬੀਆਂ ਲਾਈਨਾਂ ਲੱਗੀਆਂ ਹੁੰਦੀਆਂ ਸੀ, ਦੋ ਦੋ ਦਿਨ ਵਾਰੀ ਨਹੀਂ ਆਉਂਦੀ।
ਹਾਂਜੀ ਹਾਂਜੀ।
ਜੇ ਆਪਾਂ ਡੋਰ ਲਵਾਉਣ ਜਾਣਾ ਤੇ ਤੀਜੇ ਦਿਨ ਵਾਰੀ ਆਉਣੀ ਕਿ ਤੂੰ ਤੀਜੇ ਦਿਨ ਆ ਜੀ, ਤੂੰ ਚੌਥੇ ਦਿਨ ਆ ਜੀ। ਫਿਰ ਵੀ ਆਪਾਂ ਸ਼ਾਮ ਤੱਕ ਬਹਿ ਕੇ ਡੋਰ ਲਵਾ ਕੇ ਲਿਆਉਂਦੇ ਹੁੰਦੇ ਆ। ਤੇ ਅੱਜ ਕੱਲ੍ਹ ਤੇ ਚਲੋ ਅਹ, ਬਰੇਲੀ ਤੋਂ ਲੱਗੀ ਲਵਾਈ ਡੋਰ ਆ ਜਾਂਦੀ ਆ ਤੇ ਵਧੀਆ ਵਾ, ਤੇ ਤੁਹਾਨੂੰ ਘਰ ਬੈਠੇ ਡੋਰ ਮਿਲ ਜਾਂਦੀ ਹੈ।
ਤਾਂ ਲੋਕਾਂ ਨੂੰ ਚਾਈਨਾ ਡੋਰ ਦੇ ਨਾਲ ਪਤੰਗਬਾਜ਼ੀ ਨਹੀਂ ਕਰਨੀ ਚਾਹੀਦੀ ਇਸ ਵਾਰ।
ਨਹੀਂ ਕਰਨੀ ਚਾਹੀਦੀ, ਬਿਲਕੁਲ ਨਹੀਂ ਕਰਨੀ ਚਾਹੀਦੀ, ਬਿਲਕੁਲ।
ਠੀਕ। ਤਾਂ ਤੁਸੀਂ ਵੇਖਿਆ ਕਿ ਅਸੀਂ ਕਾਰੀਗਰ ਵਿਕਰਮ ਸਿੰਘ ਹੁਣਾਂ ਦੇ ਨਾਲ ਗੱਲਬਾਤ ਕੀਤੀ ਹੈ। ਫਿਲਹਾਲ ਇਹਨਾਂ ਦੇ ਚਰਚੇ ਜਿਹੜੇ ਨੇ ਉਹ ਦੇਸ਼ਾਂ ਵਿਦੇਸ਼ਾਂ ਤੱਕ ਨੇ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਇਹਨਾਂ ਦੇ ਵੱਲੋਂ ਜਿਹੜਾ ਆਪਣਾ ਦੱਸਿਆ ਗਿਆ ਕਿ ਮੇਰੇ ਵੱਲੋਂ ਪੇਜ ਤਿਆਰ ਕੀਤਾ ਗਿਆ, ਤਾਂ ਉਸ ਦੇ ਜ਼ਰੀਏ ਲਗਾਤਾਰ ਇਹਨਾਂ ਨੂੰ ਫੋਨ ਕਾਲ ਆਉਂਦੇ ਨੇ। ਇਹਨਾਂ ਦੀਆਂ ਪਤੰਗਾਂ ਜਿਹੜੀਆਂ ਨੇ ਇਹਨਾਂ ਦੇ ਵੱਲੋਂ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਪਾਈਆਂ ਜਾਂਦੀਆਂ ਨੇ, ਤਾਂ ਜਿਹੜੇ ਲੋਕ ਪਸੰਦ ਕਰਦੇ ਨੇ ਉਹ ਜ਼ਰੂਰ ਇਹਨਾਂ ਨਾਲ ਕੰਟੈਕਟ ਕਰਦੇ ਨੇ। ਤਾਂ ਉਸ ਤੋਂ ਬਾਅਦ ਇਹਨਾਂ ਵੱਲੋਂ ਕੋਰੀਅਰ ਕੀਤੀਆਂ ਜਾਂਦੀਆਂ ਨੇ। ਤਾਂ ਜਦੋਂ ਕੋਰੀਅਰ ਕਰ ਦਿੰਦੇ ਨੇ ਤਾਂ ਉਸ ਤੋਂ ਬਾਅਦ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੀਆਂ ਇਹਨਾਂ ਦੀਆਂ ਪਤੰਗਬਾਜ਼ੀ ਆ ਉਹ ਆਸਮਾਨ ਦੇ ਵਿੱਚ ਦਿਖਾਈ ਦਿੰਦੀ ਹੈ। ਤਾਂ ਹੁਣ ਇਹਨਾਂ ਦੇ ਵੱਲੋਂ ਲੋਹੜੀ ਨੂੰ ਲੈ ਕੇ ਪਤੰਗਾਂ ਜਿਹੜੀਆਂ ਨੇ ਉਹ ਤਿਆਰ ਕੀਤੀਆਂ ਗਈਆਂ ਨੇ, ਤਾਂ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਇਹਨਾਂ ਦੇ ਕੋਲੋਂ ਪਤੰਗਬਾਜ਼ੀ ਜਿਹੜੀ ਆ ਉਹ ਲੈਣ ਦੇ ਲਈ ਪਹੁੰਚਦੇ ਪਏ ਨੇ। ਫਿਲਹਾਲ ਇਹਨਾਂ ਵੱਲੋਂ ਨੌਜਵਾਨਾਂ ਨੂੰ ਇੱਕ ਮੈਸੇਜ ਵੀ ਦਿੱਤਾ ਗਿਆ ਕਿ ਜਿਹੜੇ ਨੌਜਵਾਨ ਚਾਈਨਾ ਡੋਰ ਦੇ ਨਾਲ ਪਤੰਗਬਾਜ਼ੀ ਕਰਦੇ ਨੇ ਤਾਂ ਉਹ ਇਸ ਵਾਰ ਆਮ ਡੋਰ ਦੇ ਨਾਲ ਪਤੰਗਬਾਜ਼ੀ ਕਰਨ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਘਟਨਾ ਨਾ ਹੋ ਸਕੇ। ਜਗਬਾਣੀ ਟੀਵੀ ਦੇ ਲਈ ਗੁਰਪ੍ਰੀਤ ਸਿੰਘ ਸਾਹਿਲ, amritsar.